ਤਾਂ ਮੌਸਮ ਵਿਭਾਗ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਠੰਡ ਤੋਂ ਕੋਈ ਰਾਹਤ ਨਹੀਂ ਮਿਲ ਰਹੀ ਹੈ। ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਵੀ ਡਿੱਗ ਰਿਹਾ ਹੈ ਤੇ ਨਾਲ ਹੀ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ, ਜਿਸ ਕਾਰਨ ਸਕੂਲੀ ਬੱਚਿਆਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਦੱਸਦੇ ਕਿ ਸੂਰਜ ਚੜ੍ਹਨ ਦਾ ਸਮਾਂ ਸੱਤ ਵੱਜ ਕੇ ਇੱਕੀ ਮਿੰਟ ਅਤੇ ਸੂਰਜ ਡੁੱਬਣ ਦਾ ਸਮਾਂ ਸ਼ਾਮ ਪੰਜ ਵੱਜ ਕੇ ਪੰਤਾਲੀ ਮਿੰਟ ਹੋਵੇਗਾ। ਤੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਔਸਤਨ ਤਾਪਮਾਨ ਵਿੱਚ ਚੰਡੀਗੜ੍ਹ ਦਾ ਔਸਤਨ ਵੱਧ ਤੋਂ ਵੱਧ ਤਾਪਮਾਨ ਜਿਹੜਾ ਕਿ ਉਹ ਇੱਕੀ ਦਸ਼ਮਲਵ ਸੱਤ ਡਿਗਰੀ ਹੈ, ਜੋ ਕਿ ਕੱਲ੍ਹ ਦੇ ਬਾਈ ਦਸ਼ਮਲਵ ਪੰਜ ਨਾਲੋਂ ਇੱਕ ਡਿਗਰੀ ਘੱਟ ਹੈ। ਤਾਂ ਮੌਸਮ ਦੀ ਭਵਿੱਖਬਾਣੀ ਅਨੁਸਾਰ ਅੱਜ ਬੱਦਲਵਾਈ ਜਿਹੜੀ ਕਿ ਰਹੀ ਹੈ ਤੇ ਮੀਂਹ ਅਤੇ ਗਰਜ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ।
ਮੌਸਮ ਵਿਭਾਗ ਦੇ ਅਨੁਸਾਰ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਮੌਸਮ ਜਿਹੜਾ ਹੈ ਖਰਾਬ ਰਹੇਗਾ, ਤੇਜ਼ ਹਵਾਵਾਂ ਚੱਲਣਗੀਆਂ ਤੇ ਧੁੰਦ ਜਿਹੜੀ ਹੈ ਉਹ ਬਿਲਕੁਲ ਦਿਖਾਈ ਦੇਵੇਗੀ। ਅਗਰ ਅੱਜ ਦੀ ਗੱਲ ਕਰੀਏ ਤੇ ਕਰੀਬ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਦਾ ਸਮਾਂ ਹੋ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਵਿਭਾਗ ਵੱਲੋਂ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ ਕਿ ਕਿਤੇ ਨਾ ਕਿਤੇ ਮੌਸਮ ਜਿਹੜਾ ਹੈ ਖਰਾਬ ਦਿਖੇਗਾ ਤੇ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਸੂਰਜ ਦੇਵਤਾ ਨੇ ਕੁਝ ਦੇਰ ਪਹਿਲਾਂ ਜ਼ਰੂਰ ਦਰਸ਼ਨ ਦਿੱਤੇ ਸਨ, ਮਗਰ ਇਸ ਸਮੇਂ ਦੀ ਗੱਲ ਕਰੀਏ ਤੇ ਸੂਰਜ ਦੇਵਤਾ ਜਿਹੜੇ ਨੇ ਨਹੀਂ ਦਿਖ ਰਹੇ ਤੇ ਧੁੰਦ ਜਿਹੜੀ ਹੈ ਬਿਲਕੁਲ ਹੈਗੀ ਹੈ। ਉੱਥੇ ਆਵਾਜਾਈ ਦੀ ਗੱਲ ਕੀਤੀ ਜਾਵੇ ਤੇ ਕਿਤੇ ਨਾ ਕਿਤੇ ਯਾਤਾਯਾਤ ਜਿਹੜਾ ਹੈ ਜ਼ਰੂਰ ਪ੍ਰਭਾਵਿਤ ਹੋਇਆ, ਕਿਉਂਕਿ ਸਾਫ਼ ਤੌਰ ਤੇ ਮੌਸਮ ਵਿਭਾਗ ਦਾ ਕਹਿਣਾ ਸੀਗਾ ਕਿ ਆਉਣ ਵਾਲੇ ਦਿਨਾਂ ਦੀ ਅਗਰ ਗੱਲ ਕਰੀਏ ਤੇ ਕਿਤੇ ਨਾ ਕਿਤੇ ਜਿਹੜੀ ਹੈ ਧੁੰਦ ਜਿਹੜੀ ਹੈ ਦੇਖਣ ਨੂੰ ਮਿਲੇਗੀ, ਮੌਸਮ ਜਿਹੜਾ ਹੈ ਖਰਾਬ ਜਿਹੜਾ ਹੈ ਰਹਿਣ ਵਾਲਾ ਹੈ। ਤੇ ਕਹਿ ਸਕਦੇ ਹਾਂ ਅਸੀਂ ਸਾਫ਼ ਤੌਰ ਤੇ ਕਿ ਮੌਸਮ ਵਿਭਾਗ ਵੱਲੋਂ ਜੋ ਭਵਿੱਖਬਾਣੀ ਕੀਤੀ ਗਈ ਸੀ ਉਹ ਕਿਤੇ ਨਾ ਕਿਤੇ ਬਿਲਕੁਲ ਠੀਕ ਦਿਖਾਈ ਦੇ ਰਹੀ ਹੈ। ਤੇ ਨਾਲ ਹੀ ਆਉਣ ਵਾਲੇ ਦਿਨਾਂ ਦੀ ਅਗਰ ਅਸੀਂ ਗੱਲ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੀ ਇਸੀ ਤਰ੍ਹਾਂ ਦਾ ਜਿਹੜਾ ਹੈ ਮੌਸਮ ਜਿਹੜਾ ਹੈ ਬਣਿਆ ਰਹੂਗਾ, ਇਸੀ ਤਰੀਕੇ ਦੇ ਨਾਲ ਜਿਹੜੀ ਹੈ ਧੁੰਦ ਰਹੇਗੀ, ਕਿਉਂਕਿ ਹਿਮਾਚਲ ਦੇ ਵੀ ਜਿਹੜੀ ਹੈ ਲਗਾਤਾਰ ਜਿਸ ਤਰ੍ਹਾਂ ਬਰਫ਼ਬਾਰੀ ਹੋ ਰਹੀ ਹੈ ਉਹਦਾ ਅਸਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਤਸਵੀਰਾਂ ਦੇ ਵੀ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਉੱਥੇ ਹੀ ਯਾਤਾਯਾਤ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੈ। ਜਿਸ ਜਗ੍ਹਾ ਤੇ ਇਸ ਸਮੇਂ ਅਸੀਂ ਮੌਜੂਦ ਹਾਂ, ਇਸ ਜਗ੍ਹਾ ਤੇ ਅਗਰ ਗੱਲ ਕਰੀਏ ਇਸ ਸਮੇਂ ਰੂਟੀਨ ਦੇ ਵਿੱਚ ਕਾਫੀ ਫੁੱਟਫਾਲ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ। ਅਗਰ ਅੱਜ ਦੀ ਗੱਲ ਕਰੀਏ, ਜ਼ਰੂਰ ਸ਼ਨੀਵਾਰ ਹੈ, ਮਗਰ ਸ਼ਨੀਵਾਰ ਨੂੰ ਵੀ ਕਾਫੀ ਇੱਥੇ ਜਿਹੜੇ ਨੇ ਲੋਕ ਆਉਂਦੇ ਜਾਂਦੇ ਨੇ, ਕਾਫੀ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਦਿਖਾਈ ਦਿੰਦੀਆਂ ਨੇ। ਮਗਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਕਿਤੇ ਨਾ ਕਿਤੇ ਜਿਹੜਾ ਨੇ ਘਰੋਂ ਨਿਕਲਣ ਦੇ ਵਿੱਚ ਜਿਹੜਾ ਹੈ ਨਹੀਂ ਖੁਸ਼ ਹੈ, ਕਿਉਂਕਿ ਠੰਡ ਜਿਹੜੀ ਹੈ ਬਹੁਤ ਹੈ। ਹਾਲਾਂਕਿ ਚੰਡੀਗੜ੍ਹ ਦੀ ਅਸੀਂ ਗੱਲ ਕਰੀਏ ਤਾਂ ਕਈ ਸਰਕਾਰੀ ਦਫ਼ਤਰ ਵੀ ਚੰਡੀਗੜ੍ਹ ਦੇ ਵਿੱਚ ਨੇ ਤੇ ਸ਼ਨੀ ਇਤਵਾਰ ਦੀ ਛੁੱਟੀ ਹੁੰਦੀ ਹੈ ਤੇ ਲੋਕ ਜਿਹੜੇ ਨੇ ਸੈਰ ਸਪਾਟੇ ਤੇ ਵੀ ਨਿਕਲਦੇ ਨੇ, ਮਗਰ ਉਹਦੇ ਬਾਵਜੂਦ ਵੀ ਇਸ ਜਗ੍ਹਾ ਤੇ ਕਾਫੀ ਠੰਡ ਜਿਹੜੀ ਹੈ ਦੇਖਣ ਨੂੰ ਜਿਹੜੀ ਹੈ ਇਸ ਸਮੇਂ ਮਿਲ ਰਹੀ ਹੈ। ਤੇ ਨਾਲ ਹੀ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਕਾਫੀ ਫੁੱਟਫਾਲ ਜਿਹੜਾ ਹੈ ਰੂਟੀਨ ਦੇ ਵਿੱਚ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ, ਮਗਰ ਯਾਤਾਯਾਤ ਜਿਹੜਾ ਹੈ ਜ਼ਰੂਰ ਠੰਡ ਕਰਕੇ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੋਇਆ ਦਿਖਾਈ ਦੇ ਰਿਹਾ। ਉੱਥੇ ਹੀ ਲੋਕਾਂ ਦੀ ਗੱਲ ਕਰੀਏ, ਕਿਉਂਕਿ ਸ਼ਨੀ ਇਤਵਾਰ ਹੈ, ਜ਼ਰੂਰ ਜਿਹੜੇ ਖਾਸ ਕਰ ਚੰਡੀਗੜ੍ਹ ਦੇ ਲੋਕ ਨੇ ਹਿਮਾਚਲ ਦੇ ਵਿੱਚ ਜਿਹੜਾ ਜਾਂਦੇ ਨੇ, ਚਾਹੇ ਸ਼ਿਮਲੇ ਦੀ ਗੱਲ ਕਰੀਏ ਤੇ ਉੱਥੇ ਜਿਹੜਾ ਜਾਂਦੇ ਨੇ, ਕਿਉਂਕਿ ਸਰਦੀਆਂ ਦੇ ਵਿੱਚ ਲੋਕ ਜਿਹੜੇ ਨੇ ਜ਼ਰੂਰ ਸੈਰ ਸਪਾਟੇ ਤੇ ਨਿਕਲਦੇ ਨੇ। ਮਗਰ ਮੌਸਮ ਵਿਭਾਗ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਇਹ ਜਿਹੜੇ ਆਉਣ ਵਾਲੇ ਜਿਹੜੇ ਅਗਰ ਇੱਕ ਹਫ਼ਤੇ ਦੀ ਗੱਲ ਕਰੀਏ ਤੇ ਕਾਫੀ ਠੰਡ ਜਿਹੜੀ ਹੈ ਵਧਦੀ ਹੋਈ ਦਿਖਾਈ ਦੇ ਰਹੀ ਹੈ। ਉੱਥੇ ਅਗਰ ਤਾਪਮਾਨ ਦੀ ਗੱਲ ਕਰੀਏ ਤੇ ਤਾਪਮਾਨ ਦੇ ਵਿੱਚ ਵੀ ਜਿਹੜੀ ਹੈ ਗਿਰਾਵਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਉੱਥੇ ਅਗਰ ਇਸ ਦਿਨ ਦੇ ਤਾਪਮਾਨ ਦੀ ਗੱਲ ਕਰੀਏ ਤੇ ਜ਼ਰੂਰ ਜਿਹੜਾ ਤਾਪਮਾਨ ਹੈ ਉਹ ਅਠਾਰਾਂ ਡਿਗਰੀ ਤੱਕ ਜਿਹੜਾ ਹੈ ਪਹੁੰਚਦਾ ਹੈ, ਬਟ ਜਿਸ ਤਰ੍ਹਾਂ ਜਿਸ ਤਰ੍ਹਾਂ ਸ਼ਾਮ ਹੁੰਦੀ ਹੈ, ਰਾਤ ਹੁੰਦੀ ਹੈ ਤੇ ਤਾਪਮਾਨ ਦੇ ਵਿੱਚ ਜਿਹੜੀ ਹੈ ਦਿਨ ਪ੍ਰਤੀ ਦਿਨ ਗਿਰਾਵਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਰਾਤ ਦੇ ਸਮੇਂ ਦੀ ਅਗਰ ਗੱਲ ਕਰੀਏ ਤੇ ਦਸ ਡਿਗਰੀ ਦੇ ਆਸ-ਪਾਸ ਤਾਪਮਾਨ ਜਿਹੜਾ ਹੈ ਨੋਟ ਕੀਤਾ ਜਾ ਰਿਹਾ ਹੈ। ਤੇ ਬਿਲਕੁਲ ਮੌਸਮ ਵਿਭਾਗ ਵੱਲੋਂ ਸਟੀਕ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਜਿਹੜੀ ਹੈ ਕਿਤੇ ਨਾ ਕਿਤੇ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਆਸ-ਪਾਸ ਦੇ ਏਰੀਆ ਦੇ ਵਿੱਚ ਰਹਿਣ ਵਾਲੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।